ਸਤਿ ਸ਼੍ਰੀ ਅਕਾਲ ਜੀ, ਮੈਂ Gurmehar boutique ਤੋਂ। Hope so you are very well your places. ਤੇ ਜੋ ਅੱਜ ਦੇ ਆਪਣਾ ਸੂਟ ਦਿਖਾ ਰਹੇ ਹਾਂਗੇ ਆਪਾਂ, ਇੱਕ ਪਾਰਟੀ ਵੇਅਰ ਸੂਟ ਦਿਖਾਵਾਂਗੇ ਤੁਹਾਨੂੰ। ਜੇ ਤੁਸੀਂ ਵਿਆਹਾਂ ਦੇ ਵਿੱਚ ਵਰਕ ਤੇ ਨਹੀਂ ਜਾਣਾ ਚਾਹੁੰਦੇ ਤਾਂ ਤੁਸੀਂ ਐਦਾਂ ਦੀਆਂ ਚੀਜ਼ਾਂ ਤੇ ਜਾਓ ਜੋ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਬੈਟਰ ਰਹਿਣਗੀਆਂ ਤੇ ਬਹੁਤ ਜ਼ਿਆਦਾ ਰੋਇਲ ਜਿਹੀ ਲੁੱਕ ਦੇਣਗੀਆਂ। ਤੇ ਬਹੁਤ ਸਾਰੀਆਂ ਭੈਣਾਂ ਨੇ ਜੋ ਜ਼ਿਆਦਾ ਵਰਕ ਵਾਲੇ ਸੂਟ ਪਾ ਕੇ ਪਸੰਦ ਨਹੀਂ ਹੈਗੀਆਂ, ਜਾਂ ਕੁਛ ਥੋੜ੍ਹੀ ਜਿਹੀ ਕੁ ਏਜਡ ਹੁੰਦੀਆਂ ਨੇਗੀਆਂ, ਉਹ ਵੀ ਘੱਟ ਵਰਕ ਵਾਲੇ ਸੂਟ ਪਸੰਦ ਕਰਦੀਆਂ ਨੇਗੀਆਂ, ਲਾਈਕ ਮੰਮੀਆਂ। ਤੇ ਉੱਦਾਂ ਦੇ ਹੀ ਸੂਟ ਤੁਹਾਨੂੰ ਮੈਂ ਜੋ ਦਿਖਾਉਣ ਲੱਗੀ ਹਾਂ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ। ਦੇਖੋ, ਬਹੁਤ ਪਿਆਰੇ ਸੂਟ ਨੇ, ਲਾਈਟ ਗ੍ਰੀਨ ਜਿਹਾ ਸ਼ੇਡ ਹੈ, ਕੋਈ ਵੀ ਚੁਭਣ ਵਾਲੀ ਚੀਜ਼ ਨਹੀਂ, ਕਰਸ਼ ਦੇ ਉੱਤੇ ਸੂਟ ਰਹੂਗਾ ਜੀ, ਬਹੁਤ ਹੀ ਜ਼ਿਆਦਾ ਵਧੀਆ। ਇਹ ਐਦਾਂ ਇਹਦੇ ਵਿੱਚ ਥੋੜ੍ਹਾ ਕਲਰ ਚੇਂਜ ਆ ਰਿਹਾ ਹੈਗਾ, ਹੈ ਤਾਂ ਹਲਕਾ ਜਿਹਾ ਹੀ, ਤੇ ਐਦਾਂ ਚੇਂਜ ਆ ਰਿਹਾ ਹੈਗਾ। ਬਹੁਤ ਜ਼ਿਆਦਾ ਪਿਆਰਾ ਸੋਹਣਾ ਮਿਕਸ ਜਿਹਾ ਪ੍ਰਿੰਟ ਬਣਿਆ ਹੋਇਆ, ਵਿੱਚ ਜਰੀ ਦੀ ਬੂਟੀ ਬਣੀ ਹੋਈ ਹੈ ਤੇ ਕਰਸ਼ ਦੀ ਉਹ ਨਾਲ ਬਾਟਮ ਇਹਦੇ ਵਿੱਚ ਆਪਾਂ ਨੇ ਪੇਅਰ ਅਪ ਕੀਤੀ ਹੈ, ਬਹੁਤ ਜ਼ਿਆਦਾ ਸੋਹਣੀ। ਤੇ ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਆਏ ਨੇ ਜੀ, ਤੇ ਤਿੰਨਾਂ ਦੇ ਵਿੱਚ ਆਪਾਂ ਨੂੰ ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ। ਕਲਰ ਹੀ ਤਿੰਨ ਆਏ ਨੇ ਇਹਦੇ, ਤੇ ਤਿੰਨੋਂ ਹੀ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਗੋਲਡਨ, ਲਾਈਟ ਜਿਹਾ ਗੋਲਡਨ, ਬੜਾ ਪਿਆਰਾ ਸ਼ੇਡ ਹੈ ਇਹ ਵੀ। ਇਹਨਾਂ ਨੂੰ ਤੁਸੀਂ ਵਰਕ ਕਰਵਾ ਕੇ ਵੀ ਪਾ ਸਕਦੇ ਹੋ, ਜਿੱਦਾਂ ਜਰੀ ਦਾ ਵਰਕ, ਹੈਂਡ ਦਾ ਵਰਕ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ, ਜਾਂ ਐਜ਼ it is ਵੀ ਪਾ ਸਕਦੇ ਹੋ ਤੁਸੀਂ ਇੱਦਾਂ ਹੀ। ਇਹਨਾਂ ਤੇ ਹਲਕੀ ਫੁਲਕੀ ਜਿਹੀ ਲੇਸਿਸ ਨਾਲ ਡਿਜ਼ਾਈਨ ਕਰਵਾ ਕੇ ਬਹੁਤ ਹੀ ਜ਼ਿਆਦਾ ਸੋਹਣੇ ਜੋ ਸੂਟ ਨੇ ਉਹ ਰੈਡੀ ਹੋਣਗੇ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਇੱਦਾਂ ਦੀ ਇਹਦੇ ਨਾਲ ਕਰਸ਼ ਦੀ ਬਾਟਮ ਰਹੂਗੀ। ਤੇ ਨੈਕਸਟ ਜੋ ਕਲਰ ਆਪਣੇ ਕੋਲੇ ਹੈਗੇ ਜੀ, ਉਹ ਵੀ ਗੋਲਡਨ 'ਚ ਹੀ ਹੈ, ਡਾਰਕ ਸ਼ੇਡ ਹੈ, ਡਾਰਕ ਕਾਪਰ ਜਿਹਾ ਸ਼ੇਡ ਹੈ ਡਾਰਕ। ਤੇ ਇਹਨਾਂ ਦਾ ਚੇਂਜ ਹੈ, ਦੇਖੋ, ਇਹ ਐਦਾਂ ਦਾ ਕਲਰ ਹੈ ਤੇ ਇਹ ਐਦਾਂ ਦਾ ਕਲਰ ਹੈ। ਤਿੰਨੋਂ ਹੀ ਕਲਰ ਅਲੱਗ-ਅਲੱਗ ਨੇ। ਤਿੰਨਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਸੂਟ ਆਪਣੇ ਕੋਲੇ ਅਵੇਲੇਬਲ ਨੇ, ਤੁਸੀਂ ਲੈ ਸਕਦੇ ਹੋ। ਤਿੰਨੋਂ ਹੀ ਕਲਰ ਆਏ ਨੇ ਇਹਦੇ ਵਿੱਚ, ਹੋਰ ਕੋਈ ਸ਼ੇਡ ਨਹੀਂ ਹੈਗਾ। ਕਈ ਵਾਰ ਭੈਣਾਂ ਮੈਸੇਜ ਕਰਕੇ ਪੁੱਛਣ ਲੱਗ ਜਾਂਦੇ ਨੇ ਕੋਈ ਹੋਰ ਸ਼ੇਡ ਹੈ ਇਹਦੇ ਵਿੱਚ, ਹੋਰ ਕੋਈ ਸ਼ੇਡ ਨਹੀਂ ਹੈਗਾ, ਤਿੰਨੋਂ ਹੀ ਕਲਰ ਆਏ ਨੇਗੇ ਮਿਲ ਵੱਲੋਂ ਤੇ ਤਿੰਨੋਂ ਹੀ ਕਲਰ ਆਪਣੇ ਕੋਲੇ ਅਵੇਲੇਬਲ ਨੇ। ਜੇ ਤੁਹਾਨੂੰ ਇਹ ਸੂਟ ਪਸੰਦ ਆਉਂਦੇ ਨੇ, ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you.